اٹھ اوئے، کداں گھوڑے ویچ کے ستا؟
آ اج اینی چھیتی آ گیا۔
او تینوں چاہ دی پئی آ، کمرے دا کرایہ دے۔
او جا ٹھہر کے آئیں۔
اٹھ کے کرایہ دے۔
بھائی تسیں جے؟ کوئی نئیں، پرسوں لے جاؤ کرایہ۔
تیرے کل پرسوں دے چکر چ 2 مہینے لنگھ گئے آ۔ اگے توں ہفتے دا کہیا، میں مہینے بعد آیا۔ کرایہ دے، نہیں تے گھروں نکل باہر، چل۔
اوہ گھر توں بڑا مان سنمان ملیا وا۔ ہن ہور کوئی بکرا حلال کردے آں۔
ہاں جی ویر جی، اج آپاں آئے آں ایتھے فتح گڑھ وچ۔ مار کے مکی سٹ دوں گا، میری ویڈیو خراب کر کے سٹتی ساری توں۔
او ویر، توں تے غصہ کر گیا وا۔ میں پچھنا سی بئی ایتھے گھر نئیں ملدا کرائے تے کوئی؟
او مر پرے، آ موڑ مڑ کے پہلا گھر ای او۔
چل ٹھیک آ۔
ساری ویڈیو خراب کرتی میری۔
اے بابا چلھا جی، نویں کوٹھی آپاں پا لئی آ، کوئی کرائے دار ہن ایہو جیہا گھلو بئی جیہدے کول آپاں پیسے ٹھگیے۔ آ پا کی ویچن ڈیا وا؟
میں ویچن نئیں کوئی ڈیا، مینوں جگہ چاہیدی آ۔
کیوں، توں کنک بیجنی آ؟
کنک نئیں بیجنی، مینوں کمرہ چاہیدا کرائے تے۔
تے کمرے کرائے تے دیندے آ، ہور میں نیلا کوٹ ایویں تے نئیں پایا۔
آہو، ٹھنڈ لگدی نئیں تاں پایا وا۔
بکواس نہ کر، آ تینوں کمرہ وکھاواں۔
بھا جی، چاہ بعد چ پی لاں گے، پہلاں مینوں کمرہ وکھا ہن۔
وکھا دیندے کمرہ وی، پہلاں ایہہ تے ویکھ لئیں بئی توں کرایہ بھر لئیں گا۔
بھا جی، کنا کو کرایہ؟
توں وڈے کمرے دا کہ 10,000 روپیہ، چھوٹے کمرے دا 3000 روپیہ۔
گھر چنگا رنجیت ایونیو وا۔
پہلاں جا کے کمرہ ویکھ، بولی جانا وا سارا۔ آ ویکھ گروا، کڈا تگڑا کمرہ وا، ایہدا 10,000 روپیہ کرایہ اے۔
ایڈا وڈا کمرہ وا، میں ایتھے ڈنگر تھوڑی چھڈنا، میں کلے نے رہنا وا۔
چل اک کمرہ ہور ہیگا وا، اوہ وی تینوں وکھا دیندے آں۔ پر ایہدا 250 روپیہ ایڈوانس لگنا ای۔
کیوں، کریانے والے دے دینے آ؟
ایہہ کداں پتا؟ او میں جو مرضی کراں، چل آ کمرہ وکھاواں۔ او ایدھر ای او کمرہ۔ آ ای او کمرہ۔
او ایتھے تے سامان ای بڑا پیا، میں کتھے سونگا؟
اوئے آہ سائیڈ تے کر کے ایتھے منجا ڈاہ کے سوں جایا کریں، تے نالے سامان دی راکھی رکھیں۔ تے ایہہ وی دس، ایڈوانس کدوں دئیں گا؟
او پرسوں دے داں گے۔
چل ٹھیک آ، پرسوں دے دئیں کرایہ، تے نال میں تیری چاہ بنا کے لیاؤنا۔
چل یار، کتے کم لبھن چلیے، کرایہ وی دینا۔
ਕਿੱਧਰੋਂ ਆਇਆ ਭਾ?
ਓ ਮੈਂ ਆਇਆ ਨਹੀਂ ਆ, ਓ ਮੈਂ ਤੇ ਕੰਮ ਤੇ ਚੱਲਿਆ ਵਾਂ।
ਯਾਰ, ਮੈਨੂੰ ਵੀ ਕੰਮ ਤੇ ਲੈ ਜਾ।
ਓ ਤੇਰੀ ਸੁਰਤ ਟਿਕਾਣੇ ਆ? ਆਹ ਜਿੱਦਾਂ ਦੇ ਤੂੰ ਕੱਪੜੇ ਪਾਏ ਆ ਨਾ, ਐਂ ਲੱਗਦਾ ਤੂੰ ਫਿਲਮ ਦੀ ਸ਼ੂਟਿੰਗ ਤੋਂ ਆਇਆ।
ਓ ਮੈਂ ਤੇ ਏਦਾਂ ਨਹੀਂ ਨਾ, ਤੇਰੇ ਕਾਹਤੋਂ ਢਿੱਡ ਪੀੜ ਹੋਣ ਡਈ ਆ?
ਵੈਸੇ ਜਿੱਦਾਂ ਦੀ ਤੇਰੀ ਬੋਲਣੀ ਆ ਨਾ, ਤੈਨੂੰ ਤੇਰੇ ਲਾਗੇ ਨਹੀਂ ਖਲੋਣ ਦੇਣਾ।
ਵੇਖ ਲਾ ਵੀਰ ਬਣ ਕੇ, ਲੈ ਜਾ।
ਚੱਲ ਲੱਗ ਅੱਗੇ, ਅੱਗੇ ਨੌਣੇ ਹੋ ਗਏ ਆ, ਚੱਲ ਚੱਲੀਏ।
ਇੱਥੇ ਆ ਤੇ ਗਏ ਆ, ਹੁਣ ਕਰਨਾ ਕੀ ਆ?
ਤੂੰ ਕੁਛ ਨਹੀਂ ਕਰਨਾ, ਤੂੰ ਮੇਰੇ ਵਾਲਾ ਕੰਮ ਕਰਨਾ।
ਉਹ ਕਿਹੜਾ?
ਤੂੰ ਬਸ ਠੇਕੇਦਾਰ ਨੂੰ ਇਹ ਦੱਸਣਾ ਵਾ, ਕੌਣ ਕੀ ਕੀ ਕੰਮ ਕਰਨ ਡਿਆ।
ਅੱਛਾ, ਇਹ ਤੇ ਕੰਮ ਹੀ ਬੜਾ ਸੌਖਾ ਵਾ।
ਤੇ ਪਹਿਲਾਂ ਐਂ ਕਰ, ਬੋਰੀ ਦਾ ਮਸਾਲਾ ਬਣਾ ਦੇ, ਤੇਰੀਆਂ ਨਾੜਾਂ ਖੁੱਲ ਜਾਣਗੀਆਂ।
ਹੈਂ, ਬੋਰੀ ਦਾ ਮਸਾਲਾ? ਮੈਂ ਨਹੀਂ ਕਰਦਾ ਕੰਮ।
ਮੇਰੇ ਵਾਲਾ ਕੰਮ ਹੁਣ ਮੈਨੂੰ ਕਰਨਾ ਪੈਣਾ। ਜੀ ਮੀਆਂ ਵੀਰ ਪਾਇਓ।
ਇਹ ਵਾਹਵਾ ਇਕੱਠੇ ਹੋ ਗਏ, ਦੂਰ ਹੀ ਜਾਣਾ ਪਿਆ ਕਿਤੇ।
ਪੈਸੇ ਤੇ ਵਾਧੂ ਆ।
ਤਾਂਹੀਓ ਤਾਂ 10 ਲੀਟਰ ਇਕੱਠਾ ਹੀ ਪਵਾਉਣ ਡਿਆ।
10 ਲੀਟਰ ਮੈਂ ਪਵਾ ਲੈਣਾ ਸੀ ਤੇ ਮੋਟਾ ਹੀ ਨਾ ਕਿਸ਼ਤ ਟੁੱਟਦੀ ਤੇ ਅੱਗੇ ਮੈਂ 2 ਮਹੀਨਿਆਂ ਬਾਅਦ ਚੱਲਿਆ ਵਾਂ।
ਉਹ ਚੰਗਾ ਹੋ ਗਿਆ, ਤੈਨੂੰ ਕਿਸ਼ਤ ਦਾ ਚੇਤਾ ਤਾਂ ਆ ਗਿਆ।
ਇੰਨੇ ਪੈਸੇ ਆਉਂਦੇ ਨਾ ਇੰਸਟਾਗ੍ਰਾਮ ਤੋਂ, ਅੱਗ ਲਾਇਆ ਨਹੀਂ ਮੁੱਕਣੇ।
ਇੱਧਰ ਵੀ ਬਾਬੇ ਦੀ ਫੁੱਲ ਹੀ ਕਿਰਪਾ ਵਾ, ਫੇਸਬੁੱਕ ਤੋਂ ਬਹੁਤ ਪੈਸਾ ਆਉਂਦਾ।
ਉਹ ਕਾਹਤੋਂ ਪੈਸੇ ਆਉਂਦੇ ਆ?
ਇੰਸਟਾਗ੍ਰਾਮ ਤੋਂ।
ਫੇਸਬੁੱਕ ਤੋਂ।
ਅੱਜ ਕੱਲ ਆਨਲਾਈਨ ਕੰਮ ਕਰਨ ਦਾ ਜ਼ਮਾਨਾ ਆ, ਫੋਨਾਂ ਤੋਂ ਪੈਸੇ ਆਉਂਦੇ।
ਆਨਲਾਈਨ? ਉਹ ਕਿੱਦਾਂ?
ਮੇਰੇ ਵੱਲ ਵੇਖ ਕੇ ਤੇ ਸਮਝ ਜਾ।
ਉਹ ਜਿੰਨੀਆਂ ਤੂੰ ਉਂਗਲਾਂ ਮਾਰੀ ਜਾਣਾ, ਮੇਰੇ ਕੋਲ ਨੀ ਇੰਨੇ ਸਿਆਪੇ ਨੇ, ਮੈਂ ਆਪਣੇ ਤਰੀਕੇ ਨਾਲ ਕੰਮ ਕਰੂੰ।
ਵੇਖਦਾ ਤੇ ਆਇਆ ਵਾਂ ਤੇ ਉਸੇ ਵੇਲੇ ਸਮਝ ਲੱਗ ਜਾਣੀ।
ਹਾਂ, ਕਿੱਥੇ ਚੱਲਿਆ ਵਾ?
ਮੈਂ ਤੇ ਕਿਸ਼ਤ ਤਾਰਨ ਚੱਲਿਆ ਵਾਂ।
ਤੇ ਤਾਰਨ ਚੱਲਿਆ ਵਾ?
ਆਹੋ।
ਤੇ ਪੈਸੇ ਕਿੰਨੇ ਕੋਲ?
ਹੈਗਾ 5600 ਰੁਪਈਆ।
ਉਹ ਤੂੰ ਐਂ ਕਰ, ਪੈਸੇ ਮੈਨੂੰ ਦੇ ਲਾ, ਉੱਥੇ ਜਾ ਕੇ ਮੇਰਾ ਨਾਂ ਲੈ ਲਈਂ, ਤੇਰੀਆਂ ਪਹਿਲੀਆਂ ਕਿਸ਼ਤਾਂ ਤਰੀਆਂ, ਉਹ ਵੀ ਤੇਰੀਆਂ ਵਾਪਸ ਕਰ ਦੇਣਗੇ।
ਠੀਕ ਆ, ਲੈ ਫਿਰ ਪੈਸੇ। ਚੱਲ ਠੀਕ ਆ ਫਿਰ। ਹਾਂਜੀ, ਕੀ ਹਾਲ ਜੀ?
ਉਹ ਹਾਲ ਤੇ ਠੀਕ ਆ, ਤੈਨੂੰ ਆ ਗਿਆ ਚੇਤਾ ਕਿਸ਼ਤ ਤਾਰਨ ਦਾ 2 ਮਹੀਨਿਆਂ ਬਾਅਦ?
ਕਿਸ਼ਤ ਤਾਰਨ ਚੱਲੇ, ਮੇਰੇ ਤੋਂ ਅੱਜ ਵੀ ਨਹੀਂ ਪੈਸੇ ਹੈਗੇ। ਰਾਹ ਚ ਕਿੰਦਾ ਆਉਣ ਡਿਆ ਸੀ, ਉਹਨੇ ਪੈਸੇ ਲੈ ਲਏ ਮੇਰੇ ਤੋਂ, ਆਂਹਦਾ ਜਾ ਕੇ ਮੇਰਾ ਨਾਂ ਲੈ ਲਈਂ ਕਿਸ਼ਤ 'ਚ।
ਕਿਹਦਾ ਨਾਂ ਕਿਹਾ ਈ ਓ?
ਕਿੰਦੇ ਦਾ।
ਤੇ ਤੂੰ ਆਇਆ ਕਾਹਤੇ ਆ?
ਮੈਂ ਮੋਟਰਸਾਈਕਲ ਤੇ।
ਇੱਧਰ ਚਾਬੀ ਫੜਾ, ਇਹਦੇ ਕੋਲ ਦੇ ਕੇ ਮੇਰਾ 70,000 ਰੁਪਇਆ ਲੈਣ ਵਾਲਾ ਵਾ। ਜਾ ਨਿਕਲ ਜਾ।
ਅੱਜ ਤੇ 5600 ਠੱਗ ਲਿਆ ਵਾ, ਹੁਣ ਕੱਲ੍ਹ ਦਾ ਵੀ ਜੁਗਾੜ ਕਰੀਏ ਕੋਈ।
ਚੱਲ ਆਪਣੇ ਯਾਰ ਪਲੰਬਰ ਵੱਲ ਜਾਂਦੇ ਆਂ। ਕੀ ਹਾਲ ਭਾ?
ਵਧੀਆ ਵੀਰ ਜੀ।
ਠੀਕ ਠਾਕ ਆ?
ਹਾਂਜੀ।
ਉਹ ਕੰਮ ਕਾਰ ਦੀ ਸੁਣਾ ਕਿੱਦਾਂ?
ਕੰਮ ਤੇ ਯਾਰ ਮੰਦੇ ਹੀ ਆ, ਕੀ ਦੱਸਾਂ ਤੈਨੂੰ ਦੁੱਖ, ਐਵੇਂ ਤੇਰੇ ਰੋਣ ਡਿਆ ਪਏਂਗਾ।
ਮੈਂ ਕੀ ਰੋਣਾ ਵਾ, ਮੈਂ ਤਾਂ ਆਪਣੇ ਨਾਲ ਤੈਨੂੰ ਵੀ ਖੁਸ਼ ਕਰੂੰਗਾ। ਉਹ ਤੈਨੂੰ ਸਵੇਰ ਤੋਂ ਕੰਮ ਦਵਾ ਦਿੰਨੇ ਆ, ਤੇਰੇ ਕੰਨ ਕਰ। ਚੱਲ, ਪੈਸੇ ਤੇ ਦੇ ਕੇ ਆਈਏ ਉਹਦੇ।
ਭਾਜੀ।
ਹਾਂਜੀ।
ਆਹ ਲੈ ਰੁਪਈਆ 3000, ਉਹ ਕਮਰੇ ਦਾ ਕਿਰਾਇਆ। ਐਡਵਾਂਸ ਮੰਗਿਆ ਨਾ 250, ਤੈਨੂੰ 3000 ਰੁਪਈਆ ਦਿੱਤਾ ਸੀ।
3000 ਰੁਪਈਆ ਕਿੱਥੋਂ ਚੋਰੀ ਕਰਕੇ ਲਿਆਂਦੇ ਰਾਤੋਂ ਰਾਤ?
ਚੋਰੀ ਨਹੀਂ ਕੀਤੇ, ਕਮਾ ਕੇ ਲਿਆਂਦੇ ਆ।
ਉਹ ਇੰਨੇ ਕਿੱਥੋਂ ਕਮਾ ਲਏ ਰਾਤੋਂ ਰਾਤ?
ਉਹ ਮੈਂ ਡਿਜੀਟਲ ਕੰਮ ਸ਼ੁਰੂ ਕੀਤਾ ਵਾ। ਅੰਬ ਖਾਈ ਦੇ, ਗਿਟਕਾਂ ਨਹੀਂ ਗਿਣੀ। ਨਾਲੇ ਥੱਲੇ ਜਿਹੜਾ ਦੂਜੀ ਮੰਜ਼ਿਲ ਵਾਲਾ ਕਮਰਾ ਨਾ, ਉਹਨੂੰ ਵੀ ਨਵਾਂ ਪੇਂਟ ਕਰਾ ਦੇ। ਅਗਲੇ ਮਹੀਨੇ ਮੈਂ ਉਹ ਲੈਣਾ ਵਾ।
ਚੱਲ ਕੋਈ ਨਹੀਂ, ਕਰਾ ਦਿੰਨੇ ਆ। ਆਪਾਂ ਨੂੰ ਪੈਸੇ ਚਾਹੀਦੇ, ਪੈਸੇ ਦੀ ਆਉਣੀ ਚਾਹੀਦੀ ਆ ਨਾ।
ਭਾਜੀ।
ਹਾਂ ਗੱਲ ਕਰ, ਕੀ ਰੌਲਾ ਪਾਇਆ ਸਵੇਰੇ ਸਵੇਰੇ?
ਉਹ ਆਹ ਤੂੜੀ 'ਚ ਪਾਣੀ ਨਹੀਂ ਆਉਂਦਾ।
ਪਾਣੀ ਨਹੀਂ ਆਉਂਦਿਆ? ਉਹ ਉੱਪਰ ਤੇ ਪਾਣੀ ਆਉਂਦਾ, ਮੈਨੂੰ ਲੱਗਦਾ ਤੂੜੀ ਖਰਾਬ ਹੋ ਗਈ ਆ। ਚੱਲ ਕੋਈ ਨਹੀਂ, ਮੈਂ ਲੱਭਦਾ ਪਲੰਬਰ ਕੋਈ।
ਲੱਭਣਾ ਕਿੱਥੋਂ ਆ? ਪਲੰਬਰ ਤੇ ਮੇਰੇ ਕੋਲ ਹੈਗਾ ਵਾ।
ਹੈਗਾ ਵਾ? ਚੱਲ ਲਾ ਲਾ ਫਿਰ ਫੋਨ।
ਜੀ ਸਰ, ਕਿੱਥੇ ਜੇ?
ਮੈਂ ਮਜੀਠੇ ਗਿਆ ਈ।
ਆ ਫਿਰ ਤੁਹਾਡਾ ਤੂੜੀ ਖਰਾਬ ਹੋ ਗਈ ਇੱਕ।
ਕਰ ਦਿੰਨੇ, ਰੁਪਈਆ 300 ਲੱਗਣਾ ਈ।
ਨਹੀਂ ਨਹੀਂ, 700 ਨਹੀਂ, 500 ਰੁਪਈਆ ਠੀਕ ਆ। ਤਾਂ ਛੇਤੀ ਆ।
ਉਹ ਚੱਲ ਆਉਣਾ ਆ।
ਉਹ ਪੈਸੇ ਜ਼ਿਆਦੇ ਆ, ਇੱਕ ਤੇ ਤੂੜੀ ਠੀਕ ਕਰਨੀ ਆ।
ਓਏ ਉਹ ਤੇ 700 ਕਹਿੰਦਾ, ਮੈਂ 500 ਚ ਮਨਾਇਆ ਸਗੋਂ।
ਚੱਲ ਠੀਕ ਆ ਫਿਰ।
ਘਰ ਤੇ ਇਹੋ ਹੀ ਹੋਣਾ ਵਾ, ਕੋਈ ਨੀ ਆਵਾਜ਼ ਦੇ ਲੈਨੇ ਆ। ਵੀਰ ਜੀ। ਹਾਂ ਦੱਸ, ਕੀ ਕੰਮ ਆ?
ਤੇਰੇ ਕੋਲ ਪੱਠੇ ਵਢਾਉਣੇ ਆ।
ਉਹ ਦਿਮਾਗ ਨਾ ਖਰਾਬ ਕਰ, ਟੂਟੀ ਦੱਸ ਕਿਹੜੀ ਆ?
ਉਹ ਲੱਗੀ ਓ। ਓਏ ਇੱਧਰ ਨਹੀਂ ਆ, ਆਇਓ।
ਉਹ ਹੌਲੀ ਦੱਸਦੇ ਆ, ਤੂੰ ਤੇ ਬਾਂਹ ਹੀ ਕੱਢਦੇ ਲੱਗਾ।
ਓਏ ਆ ਤੂੰ ਜੀ ਕਰ।
ਕਰੋ, ਤੁਸੀਂ ਕੀ ਕਰੋ, ਮੈਂ ਕਿਹਾ ਚਾਹ ਪੀਏ।
ਉਹ ਮੇਰੇ ਲਈ ਆਇਓ।
ਲੈ ਆਉਂਦਾ ਵਾ।
ਆ ਵੇਖ ਲਾ, ਟੂਟੀ ਚੱਲ ਗਈ ਓ। ਇੱਕ ਗੱਲ ਕਵਾਂ, ਗੁੱਸਾ ਨਾ ਕਰੀਂ, ਅੱਜ ਕੱਲ੍ਹ ਕਿਸੇ ਦੇ ਘਰ ਜ਼ਮਾਨਾ ਨਹੀਂ ਹੈਗਾ ਕੰਮ ਕਰਨ ਦਾ, ਚਾਹ ਪਾਣੀ ਨਹੀਂ ਪੁੱਛਦੇ।
ਉਹ ਗੱਲ ਸੁਣ, ਗੁੱਸਾ ਨਾ ਕਰ। ਤੂੰ 300 ਰੁਪਇਆ ਮੰਗਿਆ ਸੀ ਨਾ?
ਆਹੋ।
ਤੈਨੂੰ 350 ਸੈਂਡ ਕਰਤਾ ਵਾ। ਤੂੰ ਚਾਹ ਨਾਲ ਕੁਝ ਖਾ ਵੀ ਲਈਂ।
ਆਹੀ ਗੱਲ ਕਰਤਾ ਦਿਲ ਖੁਸ਼। ਬੰਦੇ ਇੱਕੋ ਜਿਹੇ ਨਹੀਂ ਹੁੰਦੇ।
ਠੀਕ ਆ, ਫਿਰ ਕੋਈ ਲੋੜ ਪਈ ਨਹੀਂ ਫੇਰ ਕਰਦਾਂਗੇ ਤੈਨੂੰ। ਭਾਜੀ, ਅੱਜ ਵੀ ਸਵੇਰੇ ਪੌੜੀਆਂ 'ਚ ਚਾਹ ਰੱਖੀ ਨਹੀਂ ਆ।
ਯਾਰ, ਚਾਹ ਨਾ ਸਵਾਦ ਬੜੀ ਬਣੀ ਸੀ ਤੇ ਮੈਂ ਫਿਰ ਤੇਰੇ ਲਈ ਪੀ ਗਿਆ। ਤੂੰ ਟੈਨਸ਼ਨ ਨਾ ਲੈ, ਕੋਈ ਨੀ, ਆਪਾਂ ਹੋਰ ਬਣਾ ਲਾਂਗੇ।
ਚੱਲ ਉਹ ਤੇ ਕੋਈ ਗੱਲ ਨਹੀਂ। ਕੱਲ ਜੇ ਸੈਂਟਰੀ ਵਾਲੇ ਕੋਲ ਕੰਮ ਕਰਾਇਆ, ਉਹਨਾਂ ਨੂੰ 500 ਰੁਪਇਆ ਸੈਂਡ ਕੀਤਾ ਸੀ।
ਹਾਂ ਹਾਂ।
ਲੈ ਮੈਨੂੰ ਸੈਂਡ ਕਰ ਦੋ।
ਕੋਈ ਨੀ। ਹੋ ਗਿਆ।
ਹਾਂਜੀ।
ਉਹ ਕੀ ਕੀਤਾ? ਸਾਰੇ ਬੱਤੀ ਨਹੀਂ ਆਉਂਦੀ।
ਉਹ ਝਮੱਕਾ ਮਾਰ ਕੇ ਬੱਤੀ ਬੰਦ।
ਹੁਣ ਮੈਨੂੰ ਇਲੈਕਟ੍ਰੀਸ਼ੀਅਨ ਵਾਲਾ ਬੁਲਾਉਣਾ ਪੈਣਾ ਵਾ।
ਉਹ ਰਹਿਣ ਦੋ, ਤੁਸੀਂ ਨਾ ਬੁਲਾਓ, ਹੈ ਆਪਣੇ ਕੋਲ ਬੰਦਾ, 10 ਮਿੰਟਾਂ 'ਚ ਇੱਥੇ ਆ ਇਹਨਾਂ ਨੇ। ਹੈਲੋ, ਹਾਂਜੀ।
ਇਹ ਬੂੰਦੀ ਕੱਢਣੀ ਆ।
ਉਹ ਤੈਨੂੰ ਬੂੰਦੀ ਕੱਢਣ ਨੂੰ ਨਹੀਂ ਸੱਦਿਆ, ਬੱਤੀ ਠੀਕ ਕਰਨ ਨੂੰ ਸੱਦਿਆ ਵਾ।
ਮੈਂ ਵਿਆਹ ਦੀ ਬੂੰਦੀ ਕੱਢ ਕੇ ਆਇਆ, ਮੈਨੂੰ ਤਾਂ ਭੁਲੇਖਾ ਲੱਗ ਗਿਆ।
ਭੁਲੇਖਾ ਲੱਗ ਗਿਆ, ਠੀਕ ਆ। ਆ ਬੱਤੀ ਵੇਖ ਨੂੰ ਕੀ ਹੋਇਆ ਵਾ।
ਉਹ ਇੱਥੇ ਭਕਾਈ ਕਰੀ ਜਾ ਕਿ ਬੱਤੀ ਵੀ ਠੀਕ ਕਰੋਗੇ।
ਲੱਗੇ ਕਰਨ, ਇਹੋ ਬਕਵਾਸ ਕਰੀ ਜਾਂਦਾ।
ਚਲੋ ਕਰੋ ਫਿਰ। ਹੈਲੋ।
ਮੇਨ ਸੋਚ ਕਿੱਥੇ ਆ?
ਉਹ ਮੈਂ ਸੋਚਾਂ ਨੂੰ ਨਾ ਜਾਈ, ਇੱਥੇ ਪਟਾਕੇ ਬੜੇ ਪਏ ਸੀ।
ਤੂੰ ਦੱਸ ਕਿੱਥੇ ਆ, ਪਟਾਕੇ ਪਟੂਕੇ ਸਾਰੇ ਸਹੀ ਕਰ ਦਾਂਗੇ।
ਉਹ ਸਾਹਮਣੇ ਲੱਗਾ ਸੀ।
ਵਧੀਆ ਕੀ ਲੱਗਿਆ ਦਾ?
ਕਿੰਨੇ ਦਾ ਵਾ?
ਇਹ 500 ਦਾ ਜੇ।
ਹੌਲੀ ਬੋਲ, 500 ਦਾ ਨਹੀਂ, 1500 ਦਾ ਕਹਿਣਾ ਵਾ।
ਕਿਉਂ? ਖਰਚਾ ਤੇ 500 ਰੁਪਏ ਦਾ ਵਾ।
ਉਹ 600 ਤੂੰ ਰੱਖ ਲਈ, ਬਾਕੀ ਮੈਨੂੰ ਦੇ ਦੇ।
ਚੱਲ ਵੇਖਦੇ ਆ, ਪਹਿਲਾਂ ਬੱਤੀ ਠੀਕ ਕਰ ਲਈਏ। ਹੋ ਗਈ ਭਾਜੀ ਬੱਤੀ ਠੀਕ?
ਹਾਂ, ਚੱਲ ਠੀਕ ਆ, ਬੱਤੀ ਤੇ ਹੋ ਗਈ ਠੀਕ ਆ।
ਲਿਆਓ ਭਾਜੀ ਪੈਸੇ।
ਉਹ ਪੈਸੇ ਉਹ ਮਾਲਕ ਬਾਹਰ ਖਲੋਤਾ, ਉਹਦੇ ਕੋਲ ਲੈ ਲਾ।
ਲਿਆਓ ਭਾਜੀ ਪੈਸੇ।
ਕਿੰਨੇ ਬਣਦੇ ਆ?
1500।
1500 ਇੰਨੇ?
ਬਣਦਾ ਤੇ 500 ਆ, ਤੁਹਾਡਾ ਬੰਦਾ 1500 ਮੰਗੀ ਜਾਂਦਾ।
ਅੱਛਾ, ਉਹ ਮੰਗੀ ਜਾਂਦਾ ਵਾ?
ਹਾਂਜੀ।
ਕੋਈ ਨਹੀਂ, ਤੇ ਮੈਂ ਕਰਦਾ ਖਾਤਰਦਾਰੀ। ਤੁਸੀਂ ਲੈ ਕੇ ਜਾਓ ਆਪਣਾ 500, ਉਹਨੂੰ ਮੈਂ ਦਿੰਦਾ 1000 ਦੂਜੀ ਤਰ੍ਹਾਂ।
ਜੇ 200 ਦਾ ਫਾਇਦਾ ਆ ਤੇ ਹੁਣ ਕੀਤਾ 900 ਦਾ ਹੀ, ਹੁਣ ਤੇ ਆਪਾਂ ਨੂੰ ਨਜ਼ਾਰੇ ਖਾਈ ਜਾਂਦੇ।
ਦਵਾਉਣਾ ਤੈਨੂੰ ਨਜ਼ਾਰੇ।
ਉਹ ਬੜਾ ਗਰਮ, ਕੁੱਤੇ ਨੇ ਵੱਢ ਲਿਆ।
ਕੁੱਤੇ ਨੇ ਨੀ ਵੱਢਿਆ, ਜਿਹੜੀਆਂ ਤੂੰ ਕਰਤੂਤਾਂ ਕਰਦਾ ਫਿਰਦਾ ਮੈਨੂੰ ਲੱਗ ਗਈ ਆ ਪਤਾ।
ਕਾਹਦਾ ਪਤਾ ਲੱਗ ਗਿਆ ਤੈਨੂੰ?
ਤੂੰ ਨਾ ਮੇਰੇ ਪੈਸੇ ਮੈਨੂੰ ਵਾਪਸ ਕਰੀ ਜਾਂਦਾ ਵਾ। ਉਹਦਾ ਬੱਤੀ ਠੀਕ ਕਰਨਾ ਹੈ ਨਾ, ਤੇਰੀਆਂ ਸਾਰੀਆਂ ਕਰਤੂਤਾਂ ਦੱਸ ਗਿਆ ਵਾ। ਉਹ ਕਹਿੰਦਾ ਕਿ ਬਣਦਾ ਭਾਜੀ 500 ਹੀ, ਇਹ 1500 ਮੰਗੀ ਜਾਂਦਾ ਵਾ। ਐਂ ਕਰ, ਆਪਣਾ ਜੁੱਲੀ ਬਿਸਤਰਾ ਚੁੱਕ ਤੇ ਦਫਾ ਜਾ ਕਰੋ।
ਨਹੀਂ ਨਹੀਂ ਭਾਜੀ, ਮੈਂ ਨਹੀਂ।
ਉਹ ਮੈਂ ਕਿਹਾ ਤੂੰ ਜੁੱਲੀ ਬਿਸਤਰਾ ਚੁੱਕ ਕੇ ਦਫਾ ਹੋ।